ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 15 ਤੋਂ 20 ਜਨਵਰੀ ਕੇ ਵੀਰੋ ਆਉਣ ਵਾਲੇ ਇਹ ਜੋ 5-6 ਦਿਨ ਹੋਣਗੇ, ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਤਾਪਮਾਨ, ਧੁੰਦ, ਹਵਾਵਾਂ, ਬੱਦਲਵਾਈ, ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਕਿਸਾਨ ਵੀਰੋ, ਅੱਜ 15 ਜਨਵਰੀ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਸਾਫ਼ ਧੁੱਪ ਵਾਲਾ ਦੇਖਣ ਨੂੰ ਮਿਲੇਗਾ। ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਵੀਰੋ ਆਪਾਂ ਨੂੰ ਦਰਮਿਆਨੇ ਪੱਧਰ ਦੀ ਧੁੰਦ ਦੇਖਣ ਨੂੰ ਮਿਲੇਗੀ, ਪਰ ਇਹ ਧੁੰਦ ਵੀਰੋ ਅਸਮਾਨ ਦੇ ਉੱਪਰ ਹੁੰਦੀ ਆ, ਉੱਪਰਲੀ ਸਤਹ 'ਤੇ ਨਹੀਂ ਹੈ। ਇਹ ਧਰਤੀ ਵਾਲੀ ਨਿਚਲੀ ਧੁੰਦ ਹੈ ਵੀਰੋ, ਜੋ ਕਿ ਕੁਝ ਸਮਾਂ ਪਾ ਕੇ 10 ਕੁ ਵਜੇ ਦੇ ਆਸ-ਪਾਸ ਮੌਸਮ ਸਾਫ਼ ਹੋ ਜਾਵੇਗਾ, ਧੁੰਦ ਖਤਮ ਹੋ ਜਾਵੇਗੀ, ਧੁੱਪ ਦਾ ਮਾਹੌਲ ਦੇਖਣ ਨੂੰ ਮਿਲੂਗਾ। ਸੋ ਆਉਂਦੇ ਵੀਰੋ 1-2 ਦਿਨ ਦੀ ਆਪਾਂ ਗੱਲ ਕਰੀਏ, ਅੱਜ 15 ਤੇ 16 ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਠੀਕ ਰਹੇਗਾ। ਦਿਨ ਦੇ ਟੈਂਪਰੇਚਰ ਤਕਰੀਬਨ ਘੱਟ ਤੋਂ ਘੱਟ ਵੀਰੋ 17 ਡਿਗਰੀ ਦੇ ਆਸ-ਪਾਸ, 17-18 ਡਿਗਰੀ ਬਣੇ ਰਹਿਣਗੇ ਤੇ ਉੱਤਰ ਪੱਛਮ ਦਿਸ਼ਾ ਤੋਂ ਵੀਰੋ ਹਵਾਵਾਂ ਨਾਰਮਲ ਰਫ਼ਤਾਰ ਦੀਆਂ 5 ਤੋਂ ਲੈ ਕੇ 15 ਕਿਲੋਮੀਟਰ ਦੇ ਦਰਮਿਆਨ ਹਵਾਵਾਂ ਵਗਣਗੀਆਂ। ਸਵੇਰ ਦੇ ਸਮੇਂ ਥੋੜ੍ਹੀ ਰਫ਼ਤਾਰ ਘੱਟ ਹੋਵੇਗੀ, ਦੁਪਹਿਰ ਤੋਂ ਬਾਅਦ ਵੀਰੋ ਹਵਾਵਾਂ ਦੀ ਜੋ ਰਫ਼ਤਾਰ ਹੈ ਥੋੜ੍ਹੀ ਜਿਹੀ ਵੱਧ ਜਾਵੇਗੀ, ਤਕਰੀਬਨ 12-15 ਕਿਲੋਮੀਟਰ ਦੇ ਆਸ-ਪਾਸ ਹੋ ਜਾਵੇਗੀ। ਬਾਕੀ ਵੀਰੋ 17 ਕੁ ਨੂੰ ਫਿਰ ਪੰਜਾਬ ਦਾ ਮੌਸਮ ਥੋੜ੍ਹਾ ਮੋਟਾ ਬੱਦਲਵਾਈ ਦੇ ਰੂਪ ਦੇ ਵਿੱਚ ਪ੍ਰਭਾਵਿਤ ਹੋਵੇਗਾ, ਜੋ ਕਿ ਵੀਰੋ ਹਰਿਆਣੇ ਦੇ ਨੇੜੇ ਲੱਗਦੇ ਖੇਤਰ ਨੇ ਅਤੇ ਕੁਛ ਹਿਮਾਚਲ ਦੇ ਨੇੜੇ ਪੈਂਦੇ ਖੇਤਰ ਨੇ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਇੰਟਰ ਕਰ ਸਕਦੀ ਹੈ ਅਤੇ ਇੱਕਾ ਦੁੱਕਾ ਥਾਵਾਂ 'ਤੇ ਛੋਟਾ ਮੋਟੇ ਮੀਂਹ ਦੇ ਸਪੈਲ, ਕਣੀਆਂ, ਛਿੱਟੇ ਦੇਖਣ ਨੂੰ ਮਿਲ ਸਕਦੇ ਨੇ, ਪਰ ਕੋਈ ਜ਼ਿਆਦਾ ਭਾਰੀ ਮੀਂਹ ਦੇ ਆਸਾਰ ਇਸ ਸਿਸਟਮ ਦੇ ਚੱਲਦਿਆਂ ਨਹੀਂ ਹੋਣਗੇ। ਵੀਰੋ 17 ਕੁ ਤੋਂ ਲੈ ਕੇ 17-18 ਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਪੰਜਾਬ ਦੇ ਤਕਰੀਬਨ ਆਵਾਜਾਈ ਕਰਦੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ, ਜਿਹਦਾ ਧੁੱਪ ਛਾਂ ਦਾ ਮਾਹੌਲ ਬਣਿਆ ਰਹੇਗਾ, ਪਰ ਕੋਈ ਜ਼ਿਆਦਾ ਮੀਂਹ ਦਾ ਪ੍ਰਭਾਵ ਇਸ ਸਿਸਟਮ ਦੇ ਚੱਲਦਿਆਂ ਵੀਰੋ ਨਹੀਂ ਹੋਵੇਗਾ। ਇਸ ਤੋਂ ਬਾਅਦ ਵੀਰੋ 19 ਤੇ 20 ਨੂੰ ਪੰਜਾਬ ਦਾ ਮੌਸਮ ਫਿਰ ਤੋਂ ਸਾਫ਼ ਹੈ। ਅਗਲਾ ਸਿਸਟਮ ਵੀਰੋ 22 ਤਰੀਕ ਦੇ ਵਿੱਚ ਪਹੁੰਚੇਗਾ, ਜੋ ਕਿ 22-23 ਨੂੰ ਬਰਸਾਤੀ ਗਤੀਵਿਧੀਆਂ ਪੰਜਾਬ ਦੇ ਵਿੱਚ ਫਿਰ ਤੋਂ ਹੋਣਗੀਆਂ। 7-8 ਦਿਨ ਵੀਰੋ ਬਾਕੀ ਨੇ। ਆਪਾਂ ਸਮੇਂ-ਸਮੇਂ 'ਤੇ ਸਾਰੀ ਜਾਣਕਾਰੀ ਕਿ ਇਹ ਸਿਸਟਮ ਦੇ ਚੱਲਦਿਆਂ ਬਰਸਾਤ ਦੇ ਆਸਾਰ ਵੱਧਦੇ ਨੇ, ਘਟਦੇ ਨੇ, ਕਿੰਨਾ ਖੇਤਰਾਂ ਦੇ ਵਿੱਚ ਮੀਂਹ ਪੈ ਸਕਦਾ ਹੈ, ਕਿਹੜੇ ਖੇਤਰ ਬਰਸਾਤ ਤੋਂ ਵਾਂਝੇ ਰਹਿ ਸਕਦੇ ਨੇ। ਸੋ ਵੀਰੋ ਸਾਰੀ ਜਾਣਕਾਰੀ ਆਪਾਂ ਸਮੇਂ ਤੇ ਸਮੇਂ 'ਤੇ ਡੇਲੀ ਵੀਡੀਓ ਦੇ ਵਿੱਚ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਰਹਾਂਗੇ। ਸੋ ਵੀਰੋ ਜੇਕਰ ਆਪਾਂ ਵਿਸਥਾਰ ਦੇ ਵਿੱਚ ਕਹਿ ਦਈਏ ਕਿ 2 ਦਿਨ ਮੌਸਮ ਠੀਕ ਹੈ, ਫਿਰ ਆਉਂਦੇ 2 ਦਿਨ ਵੀਰੋ 17 ਤੇ 18 ਹਲਕੀ ਫੁਲਕੀ ਬੱਦਲਵਾਈ ਪੰਜਾਬ ਦੇ ਵਿੱਚ ਰਹਿ ਸਕਦੀ ਹੈ। 19, 20, 21 ਨੂੰ ਵੀਰੋ ਫਿਰ ਪੰਜਾਬ ਦਾ ਮੌਸਮ ਹੈ ਜੋ ਸਾਫ਼ ਹੋਵੇਗਾ। ਟੈਂਪਰੇਚਰ ਵੀਰੋ ਦਿਨ ਦੇ ਅੱਜ ਘੱਟ ਤੋਂ ਘੱਟ 17 ਨੇ, ਇਸ ਤੋਂ ਬਾਅਦ ਆਉਂਦੇ ਦਿਨਾਂ ਵਿੱਚ 1-1 ਡਿਗਰੀ ਕਰਕੇ ਵੀਰੋ ਟੈਂਪਰੇਚਰ ਵਧਣਗੇ। ਕੋਈ ਜ਼ਿਆਦਾ ਕੜਾਕੇ ਦੀ ਠੰਡ ਵੀਰੋ ਇਸ ਵਾਰ ਪੈਣ ਦੀ ਉਮੀਦ ਘੱਟ ਹੈ। ਨਿੱਕਾ ਮੋਟਾ ਕੋਰੇ ਦੇ ਹਾਲਾਤ ਕਿਸੇ ਕਿਸੇ ਖੇਤਰ ਦੇ ਵਿੱਚ ਬਣ ਸਕਦੇ ਨੇ, ਪਰ ਕੋਈ ਵੀਰੋ ਜ਼ਿਆਦਾ ਠੰਡ ਬਰਸਾਤ ਦੇ ਵੱਡੇ ਅਸਾਰ 17 18 ਸਿਸਟਮ ਦੇ ਨਾਲ ਨਹੀਂ ਹੋਣਗੇ। ਬਾਕੀ ਵੀਰ ਜਿਵੇਂ ਕੋਈ ਜਾਣਕਾਰੀ ਮਿਲਦੀ ਰਹੂ ਆਪਾਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਜੀ।